ਮੈਡਮ, ਸਮਝ ਨਹੀਂ ਆ ਰਹੀ ਜੀ, ਕੇਸ ਬੜਾ ਪਤੀਤਾ ਹੈ, ਕਿਹਨੂੰ ਅੰਦਰ ਕਰਾਂ, ਕਿਹਨੂੰ ਬਾਹਰ ਕਰਾਂ, ਪਤਾ ਨਹੀਂ ਲੱਗ ਰਿਹਾ ਜੀ।
ਮਸਲਾ ਕੀ ਆ?
ਮਸਲਾ ਇਹ ਹੈ ਜੀ, ਮੁੰਡੇ ਨੇ ਨੂੰਹ ਨੂੰ ਕੁੱਟਿਆ, ਇਹ ਵੇਖ ਕੇ ਸਹੁਰਾ ਬਾਹਰ ਆ ਗਿਆ, ਸਹੁਰੇ ਨੇ ਮੁੰਡੇ ਨੂੰ ਢਾਹ ਲਿਆ, ਮੁੰਡੇ ਨੂੰ ਬਚਾਉਣ ਵਾਸਤੇ ਨੂੰਹ ਵਿੱਚ ਆ ਗਈ, ਫਿਰ ਸੱਸ ਬਾਹਰ ਆ ਗਈ, ਸੱਸ ਸਹੁਰੇ ਨਾਲ ਲੜ ਪਈ।
ਓ ਯਾਰ ਖੜ ਜਾ, ਫਿਰ ਅਪਰਾਧੀ ਕੌਣ?
ਸਰਪੰਚ।
ਸਰਪੰਚ ਸਾਹਿਬ?
ਅ, ਮਤਲਬ ਆ ਗਏ ਜੀ, ਉਹ ਵੇਖੋ।
ਆ ਆ ਲੈ, ਠੰਡੀ ਹੋ ਗਈ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਦੱਸੋ।
ਮਿਹਰਬਾਨੀ ਜਨਾਬ, ਮਿਹਰਬਾਨੀ ਜਨਾਬ। ਮੈਂ ਤਾਂ ਇਹ ਬੇਨਤੀ ਕਰਨ ਲਈ ਆਇਆ ਸੀ ਕਿ ਅਹ, ਨਹੀਂ ਜਨਾਬ, ਮੈਂ ਤਾਂ ਖੜ ਕੇ ਬੇਨਤੀ ਕਰਨ ਲੱਗਿਆ ਸੀ ਜੀ, ਇਹਨੇ ਕੁਰਸੀ ਡਾਹ ਤੀ।
ਹੁਣ ਤੁਸੀਂ ਆਏ ਬੇਨਤੀ ਕਰੋਗੇ? ਦੱਸੋ।
ਜਨਾਬ, ਮੈਂ ਬਹੁਤ ਪਰੇਸ਼ਾਨ ਹਾਂ ਜੀ, ਰਾਤ ਦਾ ਮੇਰਾ ਮੁੰਡਾ ਘਰੇ ਨਹੀਂ ਜੀ ਆਇਆ।
ਤਾਂ ਸੱਦ ਲਓ ਉਹਨੂੰ, ਹੁਣ ਮੈਂ ਜਾਵਾਂ ਉਹਨੂੰ ਸੱਦਣ?
ਨਹੀਂ ਨਹੀਂ ਜਨਾਬ, ਤੁਸੀਂ ਸਮਝੇ ਨਹੀਂ ਜੀ, ਮੇਰਾ ਮਤਲਬ ਗੁੰਮ ਹੋ ਗਿਆ ਜੀ, ਲਾਪਤਾ ਜੀ ਉਹ।
ਕਿੱਥੇ?
ਜਨਾਬ, ਜੇ ਮੈਨੂੰ ਇਹ ਪਤਾ ਹੁੰਦਾ ਮੈਂ ਇੱਥੇ ਹੀ ਕਰਨਾ ਹੁੰਦਾ ਫਿਰ।
ਤੁਸੀਂ ਲੱਭਿਆ?
ਬਹੁਤ ਲੱਭਿਆ ਜਨਾਬ, ਪਰ ਸਾਨੂੰ ਕਿਤੇ ਨਹੀਂ ਜੀ ਲੱਭਿਆ ਉਹ।
ਮੋਟਰ ਤੇ ਵੇਖ ਲੈਣਾ ਸੀ।
ਦੇਖਿਆ ਸੀ, ਹੈ ਨਹੀਂ ਉੱਥੇ।
ਨਸ਼ਾ ਪਤਾ ਤਾਂ ਨਹੀਂ ਕਰਦਾ ਕੋਈ?
ਨਾ ਨਾ ਜਨਾਬ, ਨਸ਼ਾ ਪਤਾ ਕੋਈ ਨਹੀਂ ਜੀ ਕਰਦਾ। ਹਾਂ, ਬਸ ਜਵਾਨ ਮੁੰਡਾ ਹੈ, ਕਦੇ ਕਦੇ ਦਾਰੂ ਦੂਰੂ ਪੀ ਲੈਂਦਾ ਜੀ।
ਹਾਂ, ਜਵਾਨ ਮੁੰਡਾ।
ਹਾਂਜੀ ਹਾਂਜੀ।
ਗੁਰਮੇਲ।
ਹਾਂਜੀ ਸਾਹਿਬ ਜੀ।
ਲਿਖੀ, ਜਵਾਨ ਮੁੰਡੇ ਦਾ ਹੁਲੀਆ।
ਲਿਖਾਓ।
ਕੱਦ ਲਿਖੋ ਜੀ ਪਹਿਲਾਂ। ਹਾਂ ਜੀ, ਕੱਦ ਉਹਦਾ ਹੈਗਾ ਆਪਣਾ।
ਚਲੋ।
ਅ, ਜਨਾਬ, ਆਹ ਹੁਲੀਆ ਤਾਂ ਲਿਖਾ ਦਾਂ ਜੀ ਮੈਂ?
ਤੁਹਾਡੇ ਵਰਗਾ ਹੀ ਹੋਣਾ ਹੈ।
ਹਾਂਜੀ, ਹੈ ਤਾਂ ਮੇਰੇ ਵਰਗਾ ਹੀ।
ਦਰਦੀ ਸਾਹਿਬ।
ਹਾਂਜੀ ਸਾਹਿਬ।
ਇਹ ਕੇਸ ਵੀ ਆਪਣੇ ਮਾਨਸਾ ਵਾਲੇ ਕੇਸ ਵਾਂਗੂ ਸੋਲਵ ਹੀ ਆ।
ਉਹ ਕਿਵੇਂ?
ਉਹਦੇ ਚ ਮੁੰਡੇ ਨੂੰ ਮਾਰ ਕੇ ਛੱਪੜ ਸਿੱਟਤਾ ਸੀ।
ਪਰ ਉਸ ਕੇਸ 'ਚ ਤਾਂ ਆਪਾਂ ਨੂੰ ਲਾਸ਼ ਨਹੀਂ ਲੱਭੀ।
ਇਹ 'ਚ ਕਿਹੜਾ ਲੱਭੀ ਹੈ?
ਹੈਂ?
ਓਏ, ਕੀ ਹੈ ਇਹ?
ਇੱਕ ਵਿਚਾਰ ਹੈ ਜੀ।
ਬੰਦ ਕਰੋ ਵਿਚਾਰ ਆਪਣੇ।
ਤੁਸੀਂ ਧਿਆਨ ਨਹੀਂ ਰੱਖ ਸਕਦੇ?
ਜਨਾਬ, ਜਿੰਨਾ ਕੁ ਹੁਣ ਜਵਾਕਾਂ ਦਾ ਖਿਆਲ ਰੱਖੀਦਾ ਓਨਾ ਕੁ ਰੱਖ ਰਹੇ ਹਾਂ ਜੀ।
ਜਵਾਕਾਂ ਦਾ ਨਹੀਂ, ਪਿੰਡ ਦਾ। ਅ ਛੱਪੜ ਦਾ ਕੀ ਹਾਲ ਕੀਤਾ ਹੋਇਆ? ਐ ਨਹੀਂ ਕਹਿ ਲਈ।
ਅ, ਬ- ਜਨਾਬ, ਤੁਸੀਂ ਮੇਰਾ ਜਵਾਕ ਲੱਭਣ ਆਏ ਹੋ ਕਿ ਸਾਡੇ ਪਿੰਡ ਦੇ ਵਿਕਾਸ ਤੇ ਉਂਗਲੀ ਚੱਕਣ ਆਏ ਹੋ ਜੀ?
ਬਿਲਕੁਲ ਚੱਕਣ ਆਈ ਆ, ਤੇ ਮੈਂ ਉਂਗਲੀ ਚੱਕੂੰਗੀ। ਜੇ ਤੁਹਾਡਾ ਵਿਕਾਸ ਠੀਕ ਹੁੰਦਾ ਤਾਂ ਇਹ ਅਪਰਾਧੀ ਪੈਦਾ ਨਾ ਹੁੰਦੇ। ਤੁਹਾਡੇ ਵਿਕਾਸ ਠੀਕ ਨਾ ਹੋਣ ਦੇ ਕਾਰਨ ਅਪਰਾਧੀ ਪੈਦਾ ਹੁੰਦੇ ਆ, ਤੇ ਤੁਹਾਡੇ ਕਿਸੇ ਬਣਾਏ ਹੋਏ ਅਪਰਾਧੀ ਨੇ ਤੁਹਾਡਾ ਮੁੰਡਾ ਚੱਕਿਆ। ਮੁੰਡਾ ਤੁਸੀਂ ਚੱਕਿਆ?
ਨਹੀਂ ਜੀ।
ਪੁੱਛ ਤਾਂ ਲਿਓ ਕਿਹੜਾ ਮੁੰਡਾ।
ਕਿਹੜਾ ਕਿਹੜਾ ਜੀ?
ਸਰਪੰਚ ਦਾ।
ਉਹ ਤਾਂ ਜਮੀ ਨਹੀਂ ਜੀ, ਅਸੀਂ ਤਾਂ ਜਨਾਬ ਆਪ ਸਰਪੰਚ ਦੇ ਗੁੰਡੇ ਆ।
ਬੰਦੇ?
ਹਾਂ, ਬੰਦੇ ਆ। ਹਾਂਜੀ।
ਸੁਣਿਆ ਤੁਹਾਡੀ ਦੁਸ਼ਮਣੀ ਸੀ? ਹੂੰ।
ਜਨਾਬ, ਦੁਸ਼ਮਣੀ ਸਾਡੀ ਬਹੁਤ ਲੋਕਾਂ ਨਾਲ ਹੈ ਜੀ, ਪੰਜਾਹ ਹਜ਼ਾਰ ਹੈ ਸਾਡੇ ਸਿਰ ਤੇ।
ਦਿੰਦਾ ਕਿਉਂ ਨਹੀਂ, ਦਿੰਦਾ ਕਿਉਂ ਨਹੀਂ ਜਿਹਦੇ ਹੈਗੇ ਆ ਹੈ?
ਜਨਾਬ, ਐ ਨਾ ਕਰੋ ਜੀ, ਫਿਰ ਵੀ ਅਸੀਂ ਨਾਮੀ ਬਦਮਾਸ਼ ਹਾਂ ਜਨਾਬ। ਦੁਸ਼ਮਣਾਂ ਨੇ ਸਾਡੇ ਸਿਰ ਤੇ ਰੱਖਿਆ ਜੀ ਪੰਜਾਹ ਹਜ਼ਾਰ ਦਾ ਇਨਾਮ।
ਆ ਅੱਛਾ ਅੱਛਾ, ਫਿਰ ਠੀਕ ਆ।
ਅਸੀਂ ਤਾਂ ਆਪ ਸਰਪੰਚ ਦੇ ਮੁੰਡੇ ਦੇ ਪੈਸੇ ਦੇਣੇ ਆ ਜੀ।